ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਅੱਜ ਦੀ ਵੀਡੀਓ ਵਿੱਚ ਹਰਿਆਣਾ ਦੇ ਵਿੱਚ assistant professor ਦੀ ਰਿਕਰੂਟਮੈਂਟ ਆਈ ਹੋਈ ਹੈ। ਟੋਟਲ ਪੋਸਟਾਂ ਦੀ ਜੇਕਰ ਗੱਲ ਕਰੀਏ ਤਾਂ 2424 ਜਿਹੜੀਆਂ ਪੋਸਟਾਂ ਨੇ ਜੀ, ਇਹਨਾਂ ਵੱਲੋਂ ਜਾਰੀ ਕੀਤੀਆਂ ਗਈਆਂ ਨੇ। assistant ਪ੍ਰੋਫੈਸਰਾਂ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ ਜਿਹੜੇ ਤੁਹਾਨੂੰ ਸਬਜੈਕਟ ਵੇਖਣ ਨੂੰ ਮਿਲਦੇ ਆ, ਲਗਭਗ ਲਗਭਗ ਸਾਰੇ ਸਬਜੈਕਟ ਜਿਹੜੇ ਹੈਗੇ ਆ ਜੀ, ਉਹ ਤੁਹਾਨੂੰ ਵੇਖਣ ਨੂੰ ਮਿਲਣਗੇ। ਸਾਰੇ ਜਿਹੜੇ ਸਬਜੈਕਟ ਹੈਗੇ ਆ ਜੀ, ਜਿਵੇਂ ਕਿ ਪੰਜਾਬੀ, ਹਿਸਟਰੀ, ਇਕਨੋਮਿਕਸ, ਕੰਪਿਊਟਰ ਸਾਇੰਸ, ਜਿੰਨੇ ਵੀ ਸਬਜੈਕਟ ਵੇਖਣ ਨੂੰ ਮਿਲਦੇ ਆ, ਸਾਰੇ ਸਬਜੈਕਟ ਇਹਦੇ ਵਿੱਚ ਕਵਰ ਹੁੰਦੇ ਆ। ਗੱਲ ਕਰਦੇ ਆ ਕਿ ਇਹਦੇ ਵਿੱਚ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਅੱਜ ਮੈਂ 2 ਅਗਸਤ 2024 ਨੂੰ ਇਹ ਵੀਡੀਓ ਰਿਕਾਰਡ ਕਰ ਰਿਹਾ ਐਂਡ ਅੱਜ ਦੇ ਦਿਨ ਹੀ ਇਹਨਾਂ ਵੱਲੋਂ ਜਿਹੜਾ ਪੱਤਰ ਹੈਗਾ ਸੀ, ਇਹ ਜਾਰੀ ਕੀਤਾ ਗਿਆ। ਇਸ ਦੇ ਨਾਲ ਨਾਲ ਰਜਿਸਟ੍ਰੇਸ਼ਨਾਂ ਤੁਸੀਂ ਕਦੋਂ ਤੋਂ ਕਰ ਸਕਦੇ ਹੋ? ਇੱਕ ਵੈਰੀ ਇੰਪੋਰਟੈਂਟ ਗੱਲ ਕਿ ਅਦਰ ਸਟੇਟ ਦੇ ਜਿਹੜੇ ਸਟੂਡੈਂਟ ਨੇ, ਇਹ ਵੀਡੀਓ ਮੈਂ ਪੰਜਾਬੀ ਵਿੱਚ ਬਣਾ ਰਿਹਾ ਤੇ ਮਤਲਬ ਗੱਲ ਇਹ ਵੀ ਹੈ ਕਿ ਜਿਹੜੇ ਪੰਜਾਬ ਦੇ ਸਟੂਡੈਂਟ ਹੈਗੇ ਆ, ਉਹ ਵੀ ਅਪਲਾਈ ਕਰ ਸਕਦੇ ਆ। ਜੇਕਰ ਅਪਲਾਈ ਨਾ ਕਰ ਸਕਦੇ ਹੁੰਦੇ ਤੇ ਮੈਂ ਇਹ ਵੀਡੀਓ ਬਣਾਉਣੀ ਨਹੀਂ ਸੀਗੀ। ਸੋ ਮੇਨਲੀ ਪੰਜਾਬ ਦੀ ਆਡੀਅੰਸ ਲਈ ਹੀ ਮੈਂ ਇਹ ਵੀਡੀਓ ਬਣਾ ਰਿਹਾ। ਕੀ ਕੁਝ ਐਲੀਜੀਬਿਲਟੀ ਕ੍ਰਾਈਟੇਰੀਆ ਵੇਖਣ ਨੂੰ ਮਿਲੂਗਾ, ਸਿਲੈਕਸ਼ਨ ਪ੍ਰੋਸੈਸ ਕੀ ਹੈ, ਆਨਲਾਈਨ ਅਪਲਾਈ ਕਰਨ ਵੇਲੇ ਤੁਹਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਪੈਣਾ ਆ, ਕਿੰਨੀ ਫੀਸ ਪੇ ਕਰਨੀ ਪੈਣੀ ਆ, ਸਾਰੀਆਂ ਗੱਲਾਂ ਨੂੰ ਆਪਾਂ ਸਮਝਾਂਗੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਗੱਲ ਕਰ ਰਹੇ ਸੀਗੇ ਕਿ ਰਜਿਸਟ੍ਰੇਸ਼ਨ ਜਿਹੜੀ ਹੈਗੀ ਹੈ, ਉਹ ਤੁਸੀਂ 7 ਅਗਸਤ ਤੋਂ ਕਰ ਸਕਦੇ ਹੋ। 7 ਅਗਸਤ ਨੂੰ ਇਹਨਾਂ ਵੱਲੋਂ ਜਿਹੜਾ ਆਨਲਾਈਨ ਪੋਰਟਲ ਹੈਗਾ ਜੀ, ਉਹ ਓਪਨ ਕਰ ਦਿੱਤਾ ਜਾਏਗਾ। ਜਦੋਂ ਵੀ ਆਨਲਾਈਨ ਪੋਰਟਲ ਓਪਨ ਕੀਤਾ ਜਾਊਗਾ, ਆਪਣੀ ਇਸ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਆਨਲਾਈਨ ਦਾ ਡਾਇਰੈਕਟ ਅਪਲਾਈ ਲਿੰਕ ਵੀ ਪ੍ਰੋਵਾਈਡ ਕਰਵਾ ਦਿੱਤਾ ਜਾਊਗਾ। ਲਾਸਟ ਡੇਟ ਕਦੋਂ ਹੈਗੀ ਆ ਜੀ? 27 ਅਗਸਤ, ਭਾਵ ਤੁਹਾਨੂੰ 20 ਦਿਨ ਮਿਲਣਗੇ ਇਹਨਾਂ ਪੋਸਟਾਂ ਦੇ ਵਿੱਚ ਅਪਲਾਈ ਕਰਨ ਦੇ ਲਈ। ਗੱਲ ਕਰ ਲੈਂਦੇ ਆ ਏਜ ਦੀ ਕਿ ਸਰ, ਏਜ ਕਿੰਨੀ ਹੋਊਗੀ ਮਿਨੀਮਮ ਅਤੇ ਮੈਕਸਿਮਮ। ਮਿਨੀਮਮ ਜਿਹੜੀ ਤੁਹਾਡੀ ਏਜ ਹੋਣੀ ਚਾਹੀਦੀ ਹੈ, ਉਹ ਹੋਣੀ ਚਾਹੀਦੀ ਹੈ ਜੀ 21, 21 ਸਾਲ ਘੱਟੋ ਘੱਟ, ਵੱਧ ਤੋਂ ਵੱਧ 42 ਸਾਲ। ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰ ਲੈਂਦੇ ਆ ਕਿ ਯੋਗਤਾ ਕੀ ਹੋਊਗੀ। ਸੋ ਇਹਦੇ ਵਿੱਚ ਯੋਗਤਾ ਤੁਸੀਂ ਵੇਖ ਸਕਦੇ ਹੋ, ਮਾਸਟਰਸ, ਜਿਹਨੂੰ ਤੁਸੀਂ ਪੋਸਟ ਗ੍ਰੈਜੂਏਸ਼ਨ ਕਹਿੰਦੇ ਹੋ, ਪੋਸਟ ਗ੍ਰੈਜੂਏਸ਼ਨ ਦੇ ਵਿੱਚ ਤੁਹਾਡੇ ਜਿਹੜੇ ਘੱਟੋ ਘੱਟ ਜਿਹੜੇ ਨੰਬਰ ਹੈਗੇ ਆ, ਉਹ 55% ਹੋਣੇ ਚਾਹੀਦੇ ਆ। 10ਵੀਂ ਦੇ ਪੱਧਰ ਤੱਕ ਤੁਸੀਂ ਹਿੰਦੀ ਦਾ ਵਿਸ਼ਾ ਜ਼ਰੂਰ ਪੜ੍ਹਿਆ ਹੋਵੇ। ਆਪਣੇ ਪੰਜਾਬ ਦੇ ਵਿੱਚ ਲਗਭਗ ਲਗਭਗ ਸਾਰਿਆਂ ਨੇ ਹੀ ਪੰਜਾਬੀ ਦੇ ਨਾਲ ਕਹਿ ਲਓ ਹਿੰਦੀ ਦਾ ਵਿਸ਼ਾ ਪੜ੍ਹਿਆ ਹੀ ਹੁੰਦਾ। ਹਿੰਦੀ ਵੀ ਕੰਪਲਸਰੀ ਹੁੰਦੀ ਹੈ ਆਪਣੇ ਪੰਜਾਬ ਦੇ ਵਿੱਚ। ਸੋ ਮੈਕਸਿਮਮ ਸਾਥੀਆਂ ਨੇ ਹਿੰਦੀ ਜਾਂ ਫਿਰ ਸੰਸਕ੍ਰਿਤ ਦਾ ਜੇਕਰ ਤੁਸੀਂ 10ਵੀਂ ਪੱਧਰ ਤੇ ਪੜ੍ਹਿਆ ਹੋਇਆ, ਇਹ ਮਿਨੀਮਮ ਐਲੀਜੀਬਿਲਟੀ ਕ੍ਰਾਈਟੇਰੀਆ ਹੈਗਾ ਆ ਅਪਲਾਈ ਕਰਨ ਦੇ ਲਈ। ਜਿਵੇਂ ਆਪਣੇ ਪੰਜਾਬ ਦੇ ਵਿੱਚ ਜੇ ਕਿਸੇ ਨੇ ਟੀਚਰ ਬਣਨਾ ਆ ਤੇ ਉਹਨਾਂ ਨੇ 10ਵੀਂ ਦੇ ਪੱਧਰ ਤੱਕ ਪੰਜਾਬੀ ਦਾ ਵਿਸ਼ਾ ਪੜ੍ਹਿਆ ਹੋਵੇ, ਇਸੇ ਤਰ੍ਹਾਂ ਇਹਨਾਂ ਨੇ ਸੰਸਕ੍ਰਿਤ ਜਾਂ ਫਿਰ ਹਿੰਦੀ ਦਾ ਵਿਸ਼ਾ ਰੱਖਿਆ ਹੋਇਆ। ਤੀਸਰੇ ਨੰਬਰ ਤੇ ਜਿਹੜੀ ਐਲੀਜੀਬਿਲਟੀ ਕ੍ਰਾਈਟੇਰੀਆ ਦੀ ਗੱਲ ਕਰਦੇ ਹਾਂ, ਤੁਸੀਂ UGC ਜਿਹੜਾ ਨੈਟ ਹੁੰਦਾ ਆ ਜਾਂ ਫਿਰ CSIR net, ਉਹ ਪ੍ਰੀਖਿਆ ਜ਼ਰੂਰ ਪਾਸ ਕੀਤੀ ਹੋਵੇ ਐਂਡ ਇਸ ਦੇ ਨਾਲ ਨਾਲ, ਨਾਲ ਨਾਲ ਤਾਂ ਨਹੀਂ, ਜਾਂ ਫਿਰ ਤੁਸੀਂ ਨੈਟ ਦੀ ਪ੍ਰੀਖਿਆ ਪਾਸ ਕੀਤੀ ਹੋਵੇ ਜਾਂ ਤੁਸੀਂ PhD ਕੀਤੀ ਹੋਵੇ ਆਪਦੇ ਸਬਜੈਕਟ ਦੇ ਵਿੱਚ। ਮੇਲ ਫੀਮੇਲ ਦੀ ਜੇਕਰ ਆਪਾਂ ਫੀਸ ਦੀ ਗੱਲ ਕਰੀਏ ਤਾਂ ਜਨਰਲ ਕੈਟਾਗਰੀ ਦਾ ਕੋਈ ਵੀ ਸਟੂਡੈਂਟ ਹੋਵੇ, ਉਹਨਾਂ ਨੂੰ ਜਿਹੜੀ ਫੀਸ ਪੈਣੀ ਹੈ ਜੀ, ਮੇਲ ਜਿਹੜੇ ਹੋਣਗੇ ਉਹਨਾਂ ਦੀ ਫੀਸ ਹੋਣੀ ਹੈ ਜੀ 1000 ਤੇ ਬਾਕੀ ਜਿਹੜੀਆਂ ਫੀਮੇਲਸ ਹੋਣਗੀਆਂ, ਪੰਜਾਬ ਦੀਆਂ ਫੀਮੇਲਸ ਵੀ ਜਿਹੜੀਆਂ ਹੋਣਗੀਆਂ, ਉਹਨਾਂ ਨੂੰ ਜਿਹੜੀ ਫੀਸ ਹੋਏਗੀ ਜੀ, ਉਹ ਹੋਏਗੀ ਜੀ 250 ਰੁਪਈਆ। ਹੁਣ ਆਪਾਂ ਗੱਲ ਕਰ ਲੈਂਦੇ ਆ ਸਿਲੈਕਸ਼ਨ ਪ੍ਰੋਸੈਸ ਕੀ ਆ। ਸਿਲੈਕਸ਼ਨ ਪ੍ਰੋਸੈਸ ਦੇ ਵਿੱਚ ਸਭ ਤੋਂ ਪਹਿਲਾਂ ਤੁਹਾਡੇ ਤੋਂ ਲਿਆ ਜਾਊਗਾ ਇੱਕ ਸਕਰੀਨਿੰਗ ਟੈਸਟ। ਸਕਰੀਨਿੰਗ ਟੈਸਟ ਇੱਕ ਲਿਆ ਜਾਊਗਾ। ਇਹਦੇ ਵਿੱਚ ਤੁਹਾਡੇ ਤੋਂ 100 ਪ੍ਰਸ਼ਨ ਪੁੱਛੇ ਜਾਣਗੇ, 2 ਘੰਟੇ ਮਿਲਣਗੇ ਇਹਨਾਂ ਪ੍ਰਸ਼ਨਾਂ ਨੂੰ ਹੱਲ ਕਰਨ ਦੇ ਲਈ। ਮੈਂ ਨੈਗੇਟਿਵ ਮਾਰਕਿੰਗ ਵਗੈਰਾ ਦੀ ਅਜੇ ਗੱਲ ਨਹੀਂ ਕਰ ਰਿਹਾ। ਨੈਗੇਟਿਵ ਮਾਰਕਿੰਗ ਵੈਸੇ ਤਾਂ ਚਲੋ ਹੈਗੀ ਆ, ਬਟ ਇਹਦੀ ਜਿਹੜੀ ਸਾਰੀ ਜਾਣਕਾਰੀ ਤੁਹਾਨੂੰ ਇੱਕ ਮੈਂ PDF send ਕਰੂੰਗਾ, ਉਹਦੇ ਵਿੱਚ ਦਿੱਤੀ ਹੋਈ ਹੈ। ਜਿਹੜਾ ਇਹਦਾ ਨੋਟੀਫਿਕੇਸ਼ਨ ਹੈਗਾ, ਜਿਹੜਾ ਆਪਣਾ ਟੈਲੀਗ੍ਰਾਮ ਚੈਨਲ ਆ Doorstep Education Point, ਉਹ ਤੁਸੀਂ ਵੇਖ ਲਿਓ, ਉਹਨੂੰ ਜੁਆਇਨ ਕਰ ਲਿਓ। PDF ਮੈਂ ਸ਼ੇਅਰ ਕੀਤੀ ਹੋਈ ਆ। ਸੋ PDF ਨੂੰ ਵੇਖਣ ਤੋਂ ਪਹਿਲਾਂ ਮੇਰੀਆਂ ਗੱਲਾਂ ਨੂੰ ਸਮਝ ਲਓ ਕਿ ਜਿਹੜਾ ਸਕਰੀਨਿੰਗ ਟੈਸਟ ਲਿਆ ਜਾਣਾ ਆ, ਇਹਦੇ ਵਿੱਚ ਤੁਹਾਡੇ ਤੋਂ 100 MCQ ਪੁੱਛੇ ਜਾਣਗੇ, 2 ਘੰਟੇ ਦਾ ਪੇਪਰ ਹੋਣਾ ਆ ਤੇ 25% ਮਾਰਕਸ ਜਿਹੜੇ ਹੈਗੇ ਆ ਉਹ ਲੈਣੇ ਲਾਜ਼ਮੀ ਹੈਗੇ ਆ। ਜੇਕਰ ਤੁਸੀਂ 25% ਜਿਹੜੇ ਨੰਬਰ ਹੈਗੇ ਆ, 25% 25 ਨੰਬਰ ਹੀ ਬਣ ਗਏ 100 ਦਾ ਜੇਕਰ ਤੁਸੀਂ ਕੈਲਕੂਲੇਟ ਕਰਦੇ ਹੋ, ਸੋ ਉਹ ਲੈਣੇ ਲਾਜ਼ਮੀ ਹੈਗੇ ਆ। ਸੋ ਇੰਨੇ ਨੰਬਰ ਤੁਹਾਡੇ ਆਉਣੇ ਚਾਹੀਦੇ ਆ, ਫੇਰ ਹੀ ਤੁਸੀਂ ਸਬਜੈਕਟ ਨੌਲੇਜ ਟੈਸਟ ਦੇ ਵਿੱਚ ਅਪੀਅਰ ਹੋ ਸਕਦੇ ਹੋ। ਜਿਹੜਾ ਸਬਜੈਕਟ ਨੌਲੇਜ ਟੈਸਟ ਹੈਗਾ ਆ, ਪਹਿਲਾ ਪੇਪਰ ਕਲੀਅਰ ਕਰਨ ਤੋਂ ਬਾਅਦ ਇਹ ਜਿਹੜਾ ਪੇਪਰ ਲਿਆ ਜਾਏਗਾ, ਇਹ 150 ਨੰਬਰਾਂ ਦਾ ਪੇਪਰ ਹੋਣਾ ਆ। 150 ਨੰਬਰਾਂ ਦਾ ਜੇਕਰ ਪੇਪਰ ਹੋਊਗਾ, ਇਹਦੇ ਵਿੱਚ ਤੁਹਾਨੂੰ 3 ਘੰਟੇ ਮਿਲਣੇ ਆ ਅਟੈਂਪਟ ਕਰਨ ਦੇ ਲਈ। 35% ਨੰਬਰ ਲੈਣੇ ਇਹਦੇ ਵਿੱਚ ਲਾਜ਼ਮੀ ਹੈਗੇ ਆ ਕਿ 35% ਨੰਬਰ ਇਹਦੇ ਵਿੱਚੋਂ ਵੀ ਲੈਣੇ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਗੱਲ ਕਰ ਲੈਂਦੇ ਆ ਵੇਟੇਜ ਦੀ ਕਿ ਤੁਹਾਡੀ ਕਿਹੜੇ ਆਧਾਰ ਤੇ ਮੈਰਿਟ ਬਣਨੀ ਆ। ਸੋ ਜਿਹੜਾ ਤੁਹਾਡਾ ਸਕਰੀਨਿੰਗ ਟੈਸਟ ਲਿਆ ਗਿਆ, ਇਹਦੀ ਮੈਰਿਟ ਕਿਤੇ ਨਹੀਂ ਜੁੜਨੀ। ਇਹਦੇ ਨਾਲ ਤਾਂ ਤੁਸੀਂ ਸਿਰਫ ਐਲੀਜੀਬਲ ਹੋ ਰਹੇ ਹੋ ਅਗਲੇ ਪੇਪਰ ਦੇਣ ਦੇ ਲਈ। ਜਿਹੜਾ ਸਬਜੈਕਟ ਨੌਲੇਜ ਟੈਸਟ ਲਿਆ ਜਾਊਗਾ, ਇਹਦੀ ਜਿਹੜੀ ਵੇਟੇਜ ਹੈਗੀ ਆ, ਉਹ ਹੈਗੀ ਆ ਜੀ 87.5, 87.5। ਤੇ ਇਸ ਦੇ ਨਾਲ ਨਾਲ ਤੁਹਾਡੀ ਇੰਟਰਵਿਊ ਵੀ ਹੋਵੇਗੀ। ਇੰਟਰਵਿਊ ਦੀ ਜਿਹੜੀ ਵੇਟੇਜ ਹੈਗੀ ਆ, ਮਤਲਬ ਇਹ ਜੇ ਤੁਸੀਂ ਸਾਰੇ ਆ ਪੜਾਅ ਪਾਰ ਕਰ ਲੈਂਦੇ ਹੋ, ਪਹਿਲਾ ਪੜਾਅ ਪਾਰ ਕੀਤਾ, ਫਿਰ ਸਬਜੈਕਟ ਨੌਲੇਜ ਟੈਸਟ ਹੋਊਗਾ। ਸਬਜੈਕਟ ਨੌਲੇਜ ਦੇ ਵਿੱਚ ਵੀ ਪਾਸਿੰਗ ਮਾਰਕਸ ਹੈਗੇ ਆ, ਫਿਰ ਵੇਟੇਜ ਤੁਹਾਡੀ ਇਹਦੀ ਲਈ ਜਾਊਗੀ ਤੇ ਇੰਟਰਵਿਊ ਦੀ ਲਈ ਜਾਣੀ ਆ। ਇੰਟਰਵਿਊ ਦੀ ਜਿਹੜੀ ਵੇਟੇਜ ਹੈਗੀ ਆ, ਉਹ ਬਣਨੀ ਆ ਜੀ 12.5। ਸੋ ਇਹਨਾਂ ਦੋਨਾਂ ਨੂੰ ਤੁਸੀਂ ਕੈਲਕੂਲੇਟ ਕਰ ਲਓਗੇ। ਸੋ 100 ਦੇ ਵਿੱਚੋਂ ਜਿੰਨੇ ਤੁਹਾਡੇ ਪ੍ਰਤੀਸ਼ਤ ਬਣੇ ਹੋਣੇ ਆ ਮੈਰਿਟ ਦੇ ਆਧਾਰ ਤੇ, ਉਸ ਅਕੋਰਡਿੰਗ ਹੀ ਤੁਹਾਡੀ ਜਿਹੜੀ ਸਿਲੈਕਸ਼ਨ ਹੈਗੀ ਆ ਜੀ, ਉਹ ਹੋਣੀ ਆ। ਸੋ ਸੈਲਰੀ ਵਗੈਰਾ ਉਹ UGC ਦੇ ਨੋਰਮਸ ਅਕੋਰਡਿੰਗ ਬਹੁਤ ਵਧੀਆ ਸੈਲਰੀ ਆ। ਸੋ ਇਹ ਤੁਸੀਂ ਨੋਟੀਫਿਕੇਸ਼ਨ 'ਤੇ ਸਾਰੀਆਂ ਗੱਲਾਂ ਨੂੰ ਦੇਖ ਸਕਦੇ ਹੋ ਡਿਟੇਲ ਵਿੱਚ, ਸਬਜੈਕਟ ਵਾਈਜ਼ ਸਾਰਾ ਕੁਝ ਤੁਸੀਂ ਵਧੀਆ ਤਰੀਕੇ ਨਾਲ ਪੜ੍ਹ ਸਕਦੇ ਹੋ। ਬਾਕੀ ਮੈਂ ਜਿਹੜੀ ਮੇਨ ਜਿਹੜੀ ਜਾਣਕਾਰੀ ਸੀਗੀ, ਬਰੀਫਲੀ ਮੈਂ ਤੁਹਾਨੂੰ ਸਾਰਾ ਕੁਝ ਐਕਸਪਲੇਨ ਕਰ ਦਿੱਤਾ ਆ, ਕਿਹੜੇ ਸਾਥੀ ਅਪਲਾਈ ਕਰ ਸਕਦੇ ਆ, ਕਿਹੜੇ ਨਹੀਂ ਅਪਲਾਈ ਕਰ ਸਕਦੇ। ਸੋ ਜੇਕਰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਇਸ ਤਰ੍ਹਾਂ ਦੀਆਂ ਵੀਡੀਓਜ਼ ਪ੍ਰਾਪਤ ਕਰਦੇ ਰਹਿਣ ਦੇ ਲਈ ਬੈਲ ਆਈਕਨ ਪ੍ਰੈਸ ਕਰ ਲਿਓ।
ਕਮੈਂਟ ਕਰਕੇ ਪੁੱਛ ਸਕਦੇ ਹੋ ਜੇਕਰ ਤੁਹਾਡਾ ਕੋਈ ਸਵਾਲ ਹੋਵੇ। ਜੇਕਰ ਮੈਨੂੰ ਉਸ ਸਵਾਲ ਦਾ ਪਤਾ ਹੋਊਗਾ, ਤੁਹਾਡੇ ਸਵਾਲ ਦਾ ਜਵਾਬ ਦੇਣ ਦੀ ਮੈਂ ਪੂਰੀ ਪੂਰੀ ਕੋਸ਼ਿਸ਼ ਕਰੂੰਗਾ। ਸੋ ਇਸ ਦੇ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.